ਹਾਂਜੀ, ਇਹ ਨੇ ਮੇਰੇ ਪਿੰਡ ਗੰਡੇਵਾਲ ਦੇ ਖੇਤ ਤੇ ਤੁਹਾਨੂੰ ਹੁਣ ਲੈ ਕੇ ਚੱਲਦੇ ਆ ਇੱਕ ਅਜਿਹੀ ਥਾਂ ਤੇ ਜਿੱਥੇ ਫਿਲਮੀ ਐਕਟਰ ਧਰਮਿੰਦਰ ਜੌਬ ਕਰਦੇ ਰਹੇ ਨੇ, ਸਨੀ ਦਿਓਲ ਤੇ ਬੌਬੀ ਦਿਓਲ ਹੁਣੀਆਂ ਦੇ ਫਾਦਰ। ਤੇ ਆਓ ਤੁਹਾਨੂੰ ਦਿਖਾਈਏ ਉਹ ਥਾਂ ਫਿਰ। ਹਾਂਜੀ, ਅਹ ਬਹੁਤਿਆਂ ਨੂੰ ਤਾਂ, ਪੁਰਾਣੇ ਜਿਹੜੇ ਬਜ਼ੁਰਗ ਨੇ ਸਾਡੇ, ਉਹਨਾਂ ਨੂੰ ਤਾਂ ਪਤਾ ਹੈਗਾ ਵੀ ਪਹਿਲਾਂ ਸਿੰਚਾਈ ਦਾ ਸਾਧਨ ਜਾਂ ਤਾਂ ਖੂਹ ਹੁੰਦੇ ਸੀਗੇ, ਟਿੰਡਾਂ ਵਾਲੇ ਖੂਹ, ਹਨਾ। ਇੰਨੀ ਡਿਵੈਲਪਮੈਂਟ ਨਹੀਂ ਸੀ ਹੋਈ ਵੀ ਹਰੇਕ ਖੇਤ ਦੇ ਵਿੱਚ ਮੋਟਰਾਂ ਲੱਗੀਆਂ ਹੋਣ, ਤੇ ਸਰਕਾਰ ਨੇ ਟਿਊਬਵੈੱਲ ਲਗਾ ਕੇ ਦਿੱਤੇ ਸੀਗੇ ਤੇ ਹਰੇਕ ਪਿੰਡ ਦੇ ਖੇਤਾਂ ਨੂੰ ਇਹਨਾਂ ਟਿਊਬਵੈੱਲਾਂ ਦੇ ਰਾਹੀਂ ਹੀ ਪਾਣੀ ਜਾਂਦਾ ਹੁੰਦਾ ਸੀ। ਤੇ ਇਹ ਜਿਹੜਾ ਟਿਊਬਵੈੱਲ ਆ ਮੇਰੇ ਪਿੰਡ ਗੰਡੇਵਾਲ ਦੇ ਵਿੱਚ ਜੀ, ਇੱਥੇ ਧਰਮਿੰਦਰ ਨੇ ਡਿਊਟੀ ਕਰੀ ਆ ਇਹ ਇਹ ਥਾਂ ਤੇ। ਤੇ ਉਹ ਉਹਨਾਂ ਦੀ ਬਾਇਓਗ੍ਰਾਫੀ ਜੇ ਪੜ੍ਹੀਏ ਧਰਮਿੰਦਰ ਦੀ, ਉਹਨਾਂ ਦਾ ਪਿੰਡ ਸਾਹਨੇਵਾਲ ਸੀਗਾ ਤੇ ਉਹਨਾਂ ਨੇ ਟਿਊਬਵੈੱਲ ਆਪਰੇਟਰ ਦੀ ਜੌਬ ਕੀਤੀ ਸੀ ਕੁਝ ਸਮੇਂ ਦੇ ਲਈ। ਤੇ ਸਾਡੇ ਬਜ਼ੁਰਗ ਦੱਸਦੇ ਸੀ ਪੁਰਾਣੇ ਵੀ ਇੱਥੇ ਧਰਮਿੰਦਰ ਰਿਹਾ ਗਾ, ਵੀ ਇੱਥੇ ਉਹ ਜੌਬ ਕਰਦੇ ਰਹੇ ਨੇਗੇ। ਆ ਜਿਹੜਾ ਤੁਸੀਂ ਦੇਖ ਰਹੇ ਹੋਗੇ ਟਿਊਬਵੈੱਲ, ਇੱਥੇ ਕਹਿੰਦੇ ਉਹ ਜੌਬ ਕਰਦੇ ਰਹੇ ਨੇਗੇ। ਸੋ ਦੇਖੋ ਜੀ, ਬਹੁਤ ਹੁਣ ਤਾਂ ਇਹਦੀ ਖਸਤਾ ਹਾਲਤ ਹੋ ਚੁੱਕੀ ਹੈਗੀ ਤੇ ਹੁਣ ਤਾਂ ਇੱਥੇ ਕੀ ਹੈਗਾ, ਕਿਉਂਕਿ ਹੁਣ ਮੋਟਰਾਂ ਆ ਗਈਆਂ ਹਨਾ ਜੀ, ਘਰ ਹਰੇਕ ਘਰ ਦੇ ਵਿੱਚ ਸਬਮਰਸੀਬਲ ਲੱਗਿਆ ਹੋਇਆ ਤੇ ਆਪਣੇ ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ। ਸੋ ਹੁਣ ਇਹ ਜੌਬ ਆ ਜਿਹੜੀ ਉਹ ਵੀ ਖਤਮ ਹੋ ਚੁੱਕੀ ਆ ਟਿਊਬਵੈੱਲ ਆਪਰੇਟਰ ਵਾਲੀ। ਤੇ ਆਹ ਦੇਖੋ ਜੀ, ਇਹ ਉਹ ਟਿਊਬਵੈੱਲ ਆ ਜਿੱਥੇ ਫਿਲਮੀ ਐਕਟਰ ਧਰਮਿੰਦਰ ਜੌਬ ਕਰਦੇ ਰਹੇ ਨੇਗੇ। ਤੇ ਇੱਥੇ ਕੁਝ ਲਿਖਿਆ ਹੋਇਆ ਸੀ ਪੁਰਾਣਾ, ਹੁਣ ਮਿਟ ਚੁੱਕਿਆ। ਤੇ ਆਹ ਦੇਖੋ, ਆਹ ਪੈਪ ਜਾ ਰਿਹਾ ਹੈਗਾ, ਲੋਹੇ ਦਾ ਪੈਪ ਆ। ਇੱਥੋਂ ਇੱਥੋਂ ਨਾ ਫਿਰ ਪਾਣੀ ਜਾਂਦਾ ਸੀ ਅੱਗੇ ਗਾਹਾਂ, ਫਿਰ ਸਰਕਾਰੀ ਖਾਲ ਬਣਿਆ ਹੁੰਦਾ ਸੀਗਾ ਤੇ ਉਹ ਖਾਲ ਦੇ ਰਾਹੀਂ ਫਿਰ ਅਲੱਗ-ਅਲੱਗ ਖੇਤਾਂ ਦੇ ਵਿੱਚ ਪਾਣੀ ਜਾਂਦਾ ਹੁੰਦਾ ਸੀਗਾ। ਬਾਰੀਆਂ ਬੰਨੀਆਂ ਹੁੰਦੀਆਂ ਸੀ ਹਰੇਕ ਖੇਤ ਦੇ ਵਿੱਚ ਵੀ ਪੰਦਰਾਂ ਮਿੰਟ ਇਹਦੇ ਵਿੱਚ ਪਾਣੀ ਪਊਗਾ, ਗਾਹਾਂ ਪੰਦਰਾਂ ਮਿੰਟ ਉਹ ਅਗਲੇ ਦੇ ਖੇਤ ਵਿੱਚ ਪਾਣੀ ਪਊ। ਇੱਦਾਂ ਦਾ ਕੋਈ ਹਿਸਾਬ ਕਿਤਾਬ ਸੀਗਾ ਜੀ, ਪੁਰਾਣੇ ਬਜ਼ੁਰਗਾਂ ਨੂੰ ਤਾਂ ਪਤਾ ਹੋਊਗਾ। ਤੇ ਇਹ ਗੱਲਬਾਤ ਆ ਜੀ ਇਹ ਟਿਊਬਵੈੱਲ ਦੀ। ਹੁਣ ਤਾਂ ਇਹ ਖੰਡਰ ਬਣ ਚੁੱਕਿਆ ਬਿਲਕੁਲ। ਤੇ ਧਰਮਿੰਦਰ ਫਿਲਮੀ ਐਕਟਰ ਇੱਥੇ ਜੌਬ ਕਰਦੇ ਰਹੇ ਨੇ। ਸੋ ਬਸ ਇਹੀ ਦਿਖਾਉਣਾ ਸੀ ਜੀ ਤੁਹਾਨੂੰ। ਧੰਨਵਾਦ।